ਬਖਸ਼ਣਾ, ਪੜ੍ਹੀ ਸੁਣੀ ਬਾਣੀ ਦਾ ਪ੍ਰਭਾਵ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ ਮੇਰੇ ਮਾਲਕ ਜੀ। ਲਜ ਰੱਖਣੀ ਸੱਚੇ ਪਾਤਸ਼ਾਹ ਜੀ, ਉਹ ਮੇਰੇ ਮਾਲਕ ਜੀ, ਅੰਤਰਜਾਮੀ ਹੋ ਸੱਚੇ ਪਿਤਾ। ਕਿਸਾਨ ਜਥੇਬੰਦੀਆਂ ਵੱਲੋਂ ਮੇਰੇ ਮਾਲਕ ਜੀ ਹਰਿਆਣਾ ਦੇ ਬਾਰਡਰਾਂ ਤੇ ਆਪਣੇ ਹੱਕਾਂ ਦੀ ਰਾਖੀ ਵਾਸਤੇ ਧਰਨੇ ਲਾਏ ਗਏ ਨੇ ਮੇਰੇ ਮਾਲਕ ਜੀ। ਸਿਰ ਤੇ ਹੱਥ ਰੱਖਣਾ, ਕਿਸਾਨ ਜਥੇਬੰਦੀਆਂ, ਸਿੱਖ ਸੰਗਤਾਂ ਸਿਰ ਤੇ ਸਭ ਹੱਥ ਰੱਖੋ। ਮੋਰਚਾ ਜਿੱਤ ਵਾਲਾ ਦੇ ਮੇਰੇ ਮਾਲਕ ਜੀ, ਆਪ ਕਲਾ ਵਰਤਾਓ, ਸਭ ਸੰਗਤਾਂ ਨੂੰ ਮੋਰਚਾ ਲੜਨ ਦਾ ਬਲ ਬਖਸ਼ਣਾ ਮੇਰੇ ਮਾਲਕ ਜੀ, ਆਪ ਸੰਘਰਸ਼ ਲੜਨ ਦੀ ਆਪ ਸਮਰੱਥਾ ਬਖਸ਼ਣੀ ਮੇਰੇ ਮਾਲਕ, ਲਜ ਰੱਖਣੀ, ਕਲਾ ਵਰਤਾਉਣੀ, ਜਿੱਤ ਦਿਵਾਉਣੀ ਮੇਰੇ ਮਾਲਕ ਜੀ, ਆਪਣੀ ਹੱਕਾਂ ਦੀ ਰਾਖੀ ਆਪ ਕਰਵਾਉਣੀ ਮੇਰੇ ਮਾਲਕ, ਲਜ ਰੱਖਣੀ ਜੀ। ਸੱਚੇ ਪਾਤਸ਼ਾਹ ਜੀ, ਹਰ ਰੋਜ਼ ਦੀ ਤਰ੍ਹਾਂ ਸਟੇਜ ਸੰਚਾਲਨ ਕਮੇਟੀ ਨੂੰ ਸੁਚੱਜੀ ਸਟੇਜ ਚਲਾਉਣ ਦੀ ਸਮਰੱਥਾ ਬਖਸ਼ੋ ਮੇਰੇ ਮਾਲਕ, ਆਗਿਆ ਬਖਸ਼ੋ ਜੀ। ਬੁਲਾਰਿਆਂ ਨੂੰ ਸ਼ੁੱਧ ਬੋਲਣ ਦੀ ਸਮਰੱਥਾ ਬਖਸ਼ਣੀ, ਲਜ ਰੱਖਣੀ, ਆਪ ਕਲਾ ਵਰਤਾਉਣੀ ਮੇਰੇ ਮਾਲਕ ਜੀ, ਲਜ ਰੱਖਣੀ। ਸਭ ਦੇ ਤਾਣੇ ਰਾਸ ਕਰਨੇ, ਸੋਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਆਪ ਦਾ ਨਾਮ ਸਵਾਸ ਸਵਾਸ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਵਿੱਚ ਪਾਠ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਈ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਾਮ ਦੁਆਰਾ ਧਾਏ, ਸਭ ਥਾਈਂ ਹੋਵੀ ਸਹਾਇ। ਦਸਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਜ਼ਾਹਰਾ ਜ਼ਹੂਰ ਹਾਜ਼ਰ ਹਜ਼ੂਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਵਿਚਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅੰਤ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੈ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਆਰਿਆਂ ਚਲਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਫਿਰ ਤੁਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ, ਤਹਾਂ ਤਹਾਂ ਰੱਛਾ ਰਹੈ, ਬਿਰਦ ਕੀ ਪੜਾਇ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲਣਾ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਨਿਚੱਜਿਆਂ ਚੱਜ, ਨਿਢਿੱਲਿਆਂ ਤੇ ਹੱਤੀ ਸਤਿਗੁਰੂ। ਮਿਹਰਬਾਨ, ਕਿਰਪਾ ਨਿਧਾਨ, ਬਖਸ਼ਿਆਂ ਦੇ ਭੰਡਾਰ ਸਤਿਗੁਰੂ, ਆਪ ਦੇ ਹਜ਼ੂਰ ਚਰਨ ਕਮਲਾਂ ਅਰਦਾਸ ਬੇਨਤੀ ਦੇਗ ਮਿਹਰ ਸੱਚੇ ਪਾਤਸ਼ਾਹ ਜੀਓ। ਆਪ ਦੀ ਕਿਰਪਾ ਸਦਕਾ, ਮਿਹਰ ਦਾ ਸਦਕਾ ਸੱਚੇ ਪਾਤਸ਼ਾਹ ਜੀ, ਜਪੁਜੀ ਸਾਹਿਬ ਦੇ ਪਾਠ ਹੋਏ ਨੇ, ਛੇ ਸਾਹਿਬ ਦੇ ਪਾਠ ਹੋਏ ਨੇ ਮੇਰੇ ਮਾਲਕ ਜੀ।
ਕਰਦਾ ਬੰਦ।